ਛੱਟਾ ਮਾਰ ਕੇ ਉੱਥੇ ਤਪਦੇ ਹਿਰਦਿਆਂ ਨੂੰ ਠੰਡ ਪਾਉਂਦੇ ਐ। ਉਦਾਸੀ ਤੋਂ ਵਾਪਸ ਆਉਂਦੇ ਐ। ਭੈਣ ਨਾਨਕੀ ਕਹਿੰਦੀ, ਵੀਰ ਬੜੇ ਚਿਰਾਂ ਬਾਅਦ ਦਰਸ਼ਨ ਹੋਏ ਤੁਹਾਡੇ, ਜਲਦੀ ਆਇਆ ਕਰੋ, ਦਰਸ਼ਨ ਦਿਆ ਕਰੋ। ਗੁਰੂ ਨਾਨਕ ਮਹਾਰਾਜ ਕਹਿੰਦੇ, ਆਪਣੀ ਵੱਡੀ ਭੈਣ ਨਾਨਕੀ ਨੂੰ ਸਤਿਕਾਰ ਨਾਲ ਬੇਬੇ ਨਾਨਕੀ ਕਹਿੰਦੇ ਸਨ, ਐ ਨਾਨਕੀ, ਜਦੋਂ ਤੂੰ ਮੇਰੇ ਦਰਸ਼ਨ ਕਰਨੇ ਹੋਣ ਅਕਾਲ ਪੁਰਖ ਦੀ ਬਾਣੀ ਪੜ੍ਹਿਆ ਕਰ, ਮੂਲ ਮੰਤਰ ਜਪਿਆ ਕਰ। ਗੁਰੂ ਸਾਹਿਬ ਦੀ ਬਾਣੀ ਵਿੱਚੋਂ ਗੁਰੂ ਦੇ ਦਰਸ਼ਨ ਹੁੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਅੱਠ ਸਾਲ ਹੋ ਗਏ ਭਾਈ ਮਰਦਾਨਾ ਨਾਲ ਹੈ। ਤੇ ਜਦੋਂ ਸਾਧ ਸੰਗਤ ਜੀ ਕੌਡੇ ਰਾਖਸ਼ ਵਰਗਿਆਂ ਦਾ ਉਧਾਰ ਕੀਤਾ ਹੈ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ, ਅੱਠ ਸਾਲਾਂ ਬਾਅਦ ਵਾਪਸ ਆਉਂਦੇ ਆ। ਉਧਰ ਭੈਣ ਨਾਨਕੀ ਚੇਤੇ ਕਰਦੀ ਹੈ, ਐ ਨਾਨਕ ਕਿਰਪਾ ਕਰੋ ਦਰਸ਼ਨ ਦਿਓ। ਤੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਚੱਲ ਮਰਦਾਨਿਆ, ਭੈਣ ਨਾਨਕੀ ਬੜੀ ਉਤਾਵਲੀ ਆ, ਬੜੀ ਉਡੀਕਦੀ ਹੈ, ਸਰੀਰ ਕਰਕੇ ਵੀ ਉਹਨੂੰ ਦਰਸ਼ਨ ਦੇਣੇ ਆ। ਭਾਈ ਮਰਦਾਨਾ ਗੁਰੂ ਨਾਨਕ ਵਾਪਸ ਆਉਂਦੇ ਆ ਸੁਲਤਾਨਪੁਰ ਦੀ ਧਰਤੀ ਤੇ। ਤੇ ਭੈਣ ਨਾਨਕੀ ਕਹਿਣ ਲੱਗੀ, ਵੀਰ ਜੀ ਮੇਰਾ ਚਿੱਤ ਕਰਦਾ ਹੈ ਮੈਂ ਤੁਹਾਡੇ ਕੋਲੋਂ ਸਾਰੀ ਰਾਤ ਗੁਰੂ ਨਾਨਕ ਅਕਾਲ ਪੁਰਖ ਦੀ ਬਾਣੀ ਦਾ ਕੀਰਤਨ ਸਰਵਣ ਕਰਾਂ। ਦੇਖੋ ਆਪਣੇ ਅੰਦਰ ਕੁਝ ਥੋੜਾ ਜਿਹਾ ਮਹਿਸੂਸ ਕਰੋ। ਜਦੋਂ ਗੁਰੂ ਨਾਨਕ ਸਾਹਿਬ ਬਾਣੀ ਉਚਾਰਨ ਕਰਦੇ ਆ ਤੇ ਕਹਿੰਦੇ ਆ, ਮਰਦਾਨਿਆਂ ਰਬਾਬ ਵਜਾ ਬਾਣੀ ਆਈ ਏ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਬਾਣੀ ਮੇਰੀ ਨਹੀਂ, ਇਹ ਧੁਰ ਦਰਗਾਹ ਦੀ ਬਾਣੀ ਹੈ, ਅਕਾਲ ਪੁਰਖ ਦੀ ਬਾਣੀ ਹੈ। ਮਰਦਾਨਾ ਰਬਾਬ ਛੇੜਦਾ ਹੈ ਤੇ ਗੁਰੂ ਨਾਨਕ ਬਾਣੀ ਗਾਉਂਦੇ ਹੈ। ਸੁਲਤਾਨਪੁਰ ਦੀ ਧਰਤੀ ਤੇ ਕੀਰਤਨ ਹੋਇਆ। ਸਿੱਖ ਸੰਗਤਾਂ ਦੂਰ ਦਰਾਡੇ ਤੋਂ ਆ ਕੇ ਜਿਵੇਂ ਆਪ ਜੀ ਗੁਰੂ ਦਰਬਾਰ ਵਿੱਚ ਗੁਰੂ ਸ਼ਬਦ ਨਾਲ ਆਪਣੀ ਸੁਰਤ ਜੋੜ ਕੇ ਬੈਠੇ ਹੋ ਨਾ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਵਿੱਚ, ਇਦਾਂ ਹੀ ਗੁਰੂ ਨਾਨਕ ਦੇ ਚਰਨਾਂ ਵਿੱਚ ਸਿੱਖ ਸੰਗਤਾਂ ਬੈਠੀਆਂ ਸਨ। ਸਾਰੀ ਰਾਤ ਕੀਰਤਨ ਹੋਇਆ। ਗੁਰੂ ਨਾਨਕ ਮਹਾਰਾਜ ਕਹਿੰਦੇ, ਲੈ ਭੈਣ ਹੁਣ ਸਾਨੂੰ ਆਗਿਆ ਬਖਸ਼ਿਸ਼ ਕਰ, ਅਸੀਂ ਜੀਵਾਂ ਦਾ ਉਧਾਰ ਕਰਨਾ ਹੈ। ਹੱਥ ਜੋੜੇ ਬੇਨਤੀ ਕੀਤੀ, ਐ ਵੀਰ ਨਾਨਕ ਇੱਕ ਰਾਤ ਮੈਨੂੰ ਹੋਰ ਅਕਾਲ ਪੁਰਖ ਦੀ ਬਾਣੀ ਦਾ ਕੀਰਤਨ ਸੁਣਾਓ। ਆਏ ਸੰਤ ਪ੍ਰਾਹੁਣੇ ਕੀਰਤਨ ਹੋਆ ਰਹਿਣ ਸਬਾਈ, ਭਾਈ ਗੁਰਦਾਸ ਜੀ ਕਹਿੰਦੇ ਐ। ਦੂਜੀ ਰਾਤ ਵੀ ਗੁਰੂ ਨਾਨਕ ਨੇ ਬਾਣੀ ਦਾ ਕੀਰਤਨ ਕੀਤਾ, ਸਾਰੀ ਰਾਤ ਕੀਰਤਨ ਹੋਇਆ। ਅੰਮ੍ਰਿਤ ਵੇਲੇ ਚਾਰ ਵਜੇ ਐ ਤੇ ਭੈਣ ਨਾਨਕੀ ਕੀਰਤਨ ਸਰਵਣ ਕਰਦੀ ਕਰਦੀ ਆਪਣੇ ਸਵਾਸ ਤਿਆਗ ਗਈ, ਆਪਣਾ ਸਰੀਰ ਛੱਡ ਗਈ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਮਹਾਰਾਜ ਨੇ ਆਪਣੇ ਹੱਥੀਂ ਬੇਬੇ ਨਾਨਕੀ ਦਾ ਕਰ ਕਮਲਾਂ ਦੇ ਨਾਲ ਅੰਤਮ ਕਿਰਿਆ, ਅੰਤਮ ਸੰਸਕਾਰ ਕੀਤਾ। ਕੁਝ ਦਿਨਾਂ ਬਾਅਦ ਹੀ ਵਿਜੋਗ ਦੇ ਵਿੱਚ ਭਾਈਆ ਜੈਰਾਮ ਚੜ੍ਹਾਈ ਕਰ ਗਏ। ਉਹਨਾਂ ਦਾ ਵੀ ਆਪਣੇ ਪਵਿੱਤਰ ਹੱਥਾਂ ਦੇ ਨਾਲ, ਕਰ ਕਮਲਾਂ ਦੇ ਨਾਲ ਮਹਾਰਾਜ ਨੇ ਅੰਤਿਮ ਸੰਸਕਾਰ ਕੀਤਾ।
ਔਰ ਉਪਦੇਸ਼ ਕੀਤਾ ਹੈ। ਮਹਾਰਾਜ ਦੀ ਬਾਣੀ ਵਿੱਚ ਅਸੀਂ ਸਰਵਣ ਕਰਦੇ ਹਾਂ, ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿੱਛੇ ਕੋਈ ਰੋਵਸੀ ਸੋ ਮੈਂ ਮੂਲ ਨ ਭਾਇਆ। ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਬਾਣ ਜੀਓ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਗੁਰੂ ਦੀ ਬਾਣੀ ਪੜ੍ਹਨੀ ਹੈ, ਕੀਰਤਨ ਕਰਨਾ ਹੈ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋ ਨਾ ਤੂੰ ਨਹਿ ਛੁੱਟੈ ਨਿਕਟ ਨਾ ਜਾਈਓ ਦੂਤ। ਜਿੱਥੇ ਗੁਰੂ ਨਾਨਕ ਦੀ ਬਾਣੀ ਦਾ ਕੀਰਤਨ ਹੋ ਜਾਵੇ, ਅਰਦਾਸ ਹੋ ਜਾਵੇ, ਉਸ ਰੂਹ ਦਾ ਵੀ ਕਲਿਆਣ ਹੁੰਦਾ ਹੈ। ਅਸੀਂ ਸਰਵਣ ਕਰਦੇ ਹਾਂ ਤੇ ਸਾਡਾ ਵੀ ਸਾਧ ਸੰਗਤ ਜੀ ਆਇਆ ਜੀਵਨ ਸਫਲਾ ਹੁੰਦਾ ਹੈ। ਆਓ ਅੱਜ ਆਪਾਂ ਜੁੜੇ ਹਾਂ ਸਤਿਕਾਰਯੋਗ ਮਾਤਾ ਬਿੰਦਰ ਕੌਰ ਜੀ ਦੀ ਅੰਤਮ ਅਰਦਾਸ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਪਿਛਲੇ ਦਿਨੀ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਹੁਣ ਮਾਂ ਦਾ ਰੁਤਬਾ ਜਿਹੜਾ ਸਾਧ ਸੰਗਤ ਜੀ ਬਹੁਤ ਵੱਡਾ ਹੈ, ਬੜਾ ਉੱਚਾ ਹੈ। ਸਾਧ ਸੰਗਤ ਜੀ, ਸਾਡੇ ਛੋਟੇ ਵੀਰ ਭਾਈ ਗੁਰਪ੍ਰੀਤ ਸਿੰਘ ਜੀ ਜਥਾ ਬਣ ਵਾਲਾ, ਉਹਨਾਂ ਨੇ ਸਾਨੂੰ ਭੇਜਿਆ। ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੋ ਗਿਆ ਸੀ। ਉਹਨਾਂ ਦੀਆਂ ਲਿਖੀਆਂ ਲਾਈਨਾਂ ਮੈਂ ਆਪ ਦੇ ਸਾਹਮਣੇ ਰੱਖਾਂ। ਕਹਿੰਦੇ ਨੇ, ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ। ਜਦੋਂ ਪੁੱਤਰ ਜਾਂਦਾ ਨਾ ਬਾਹਰ, ਬਾਹਰੋਂ ਆਉਂਦਾ, ਕਿਸੇ ਖੁਸ਼ੀ ਵਿੱਚ ਹੋਵੇ ਜਾਂ ਕਿਸੇ ਫਿਕਰ ਵਿੱਚ ਹੋਵੇ, ਤੇ ਮਾਂ ਜਿਹੜੀ ਹੈ ਉਹ ਮਾਂ ਨੂੰ ਨਹੀਂ ਦੱਸਦਾ, ਮਾਂ ਨੂੰ ਨਹੀਂ ਦੱਸਦਾ, ਪਰ ਮਾਂ ਜਿਹੜੀ ਹੈ ਸਾਧ ਸੰਗਤ ਪੁੱਤਰ ਦਾ ਚਿਹਰਾ ਪਛਾਣ ਲੈਂਦੀ ਹੈ। ਕਹਿੰਦੀ, ਪੁੱਤਰ ਤੂੰ ਕਿਸੇ ਫਿਕਰ ਵਿੱਚ ਹੈ, ਕਿਸੇ ਸੋਚ ਵਿੱਚ ਹੈ, ਤੂੰ ਭਾਵੇਂ ਨਾ ਦੱਸ ਪਰ ਤੇਰਾ ਚਿਹਰਾ ਦੱਸਦਾ ਹੈ, ਤੂੰ ਕਿਸੇ ਫਿਕਰ ਵਿੱਚ ਆ, ਦੱਸ ਤੈਨੂੰ ਕੀ ਦੁੱਖ ਹੈ। ਸਾਧ ਸੰਗਤ ਜੀ, ਲੱਖ ਛੁਪਾਵਾਂ ਮਾਂ ਆਪਣੀ ਤੋਂ, ਕੋਈ ਦਰਦ ਨਾ ਛੁਪਦਾ ਮੇਰਾ, ਪੜ੍ਹੀ ਲਿਖੀ ਕੋਈ ਮਾਂ ਨਹੀਂ ਮੇਰੀ, ਪਰ ਝੱਟ ਪੜ੍ਹ ਲੈਂਦੀ ਚਿਹਰਾ। ਜਿਹੜੀ ਮਾਂ ਨਾ ਆਪਣੇ ਪੁੱਤਰ ਦਾ ਚਿਹਰਾ ਪੜ੍ਹ ਲੈਂਦੀ ਹੈ ਕਿ ਪੁੱਤਰ ਨੂੰ ਕੋਈ ਫਿਕਰ ਹੈ। ਇਹ ਹਿੱਸੇ ਮਾਂ ਦੇ ਹਿੱਸੇ ਆਇਆ। ਮਾਂ ਵਰਗਾ ਨਾ ਵੇਖਿਆ ਕੋਈ, ਜਦ ਵੇਖਿਆ ਚਾਰ ਚੁਫੇਰਾ, ਮੈਂ ਹਰ ਪਾਸੇ ਵੇਖਿਆ ਪਰ ਮਾਂ ਵਰਗਾ ਮੈਨੂੰ ਕਿਤੋਂ ਪਿਆਰ ਨਹੀਂ ਪ੍ਰਾਪਤ ਹੋਇਆ। ਮਾਂ ਵਰਗਾ ਨਾ ਵੇਖਿਆ ਕੋਈ, ਜਦ ਵੇਖਿਆ ਚਾਰ ਚੁਫੇਰਾ, ਹਰ ਰਿਸ਼ਤੇ ਵਿੱਚ ਖੋਟ ਮੈਂ ਤੱਕੀ, ਵੇਖਿਆ ਪਰਖ ਬਥੇਰਾ। ਹੋਰ ਰਿਸ਼ਤਿਆਂ ਦੇ ਵਿੱਚ ਖੋਟ ਆ ਸਕਦੀ ਹੈ, ਫਿੱਕ ਪੈ ਸਕਦੀ ਹੈ। ਸਾਰੇ ਟੱਬਰ ਦੀਆਂ ਸਹਿੰਦੀ ਝਿੜਕਾਂ, ਧੰਨ ਇਸ ਦਾ ਜੇਰਾ। ਕਲਮ ਪ੍ਰੀਤ ਦੀ ਸੱਚੀਆਂ ਲਿਖਦੀ, ਕਿਵੇਂ ਮਾਂ ਮੈਂ ਕਰਜ਼ ਚੁਕਾਊਂ ਤੇਰਾ। ਐ ਮਾਂ, ਮੈਂ ਤੇਰਾ ਕਰਜ਼ ਜਿਹੜਾ ਉਹ ਨਹੀਂ ਚੁਕਾ ਸਕਦਾ। ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਸਾਧ ਸੰਗਤ ਜੀ, ਮਾਂ ਬਾਪ ਦੀ ਸੇਵਾ ਜਿੱਥੇ ਰੱਬ ਵਸੇ ਉਹ ਥਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਮਾਂ ਨੇ ਜਦੋਂ ਜੱਗ ਵਿਖਾਇਆ, ਕਦੇ ਨਾ ਜਾਵੇ ਮਾਂ ਦਾ ਕਰਜ਼ ਚੁਕਾਇਆ। ਜਿਸ ਮਾਂ ਨੇ ਸਾਨੂੰ ਇਸ ਸੰਸਾਰ ਤੇ ਜਨਮ ਦਿੱਤਾ, ਸਾਡੀ ਪਾਲਣਾ ਪੋਸਣਾ ਕੀਤੀ, ਉਹ ਮਾਂ ਦਾ ਕਰਜ਼ ਅਸੀਂ ਸਾਰੀ ਉਮਰ ਸੇਵਾ ਕਰੀਏ ਨਾ, ਕਰਜ਼ ਨਹੀਂ ਚੁਕਾ ਸਕਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਬੜੀਆਂ ਸੁੰਦਰ ਲਾਈਨਾਂ ਲਿਖੀਆਂ ਨੇ ਭਾਈ ਸਾਹਿਬ ਦੀਆਂ। ਮਾਂ ਨੇ ਸਾਨੂੰ ਜੱਗ ਵਿਖਾਇਆ, ਕਦੇ ਨਾ ਜਾਵੇ ਕਰਜ਼ ਚੁਕਾਇਆ। ਮਾਂ ਨੇ ਕਿੰਨਾ ਦਰਦ ਸਹਿਆ, ਤੁਸੀਂ ਨਾ ਜਾਣੇ ਤਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਭਾਈ ਸਾਹਿਬ ਲਿਖਦੇ ਐ, ਮਾਂ ਹੀ ਸਾਨੂੰ ਬੋਲਣਾ ਸਿਖਾਵੇ, ਆਪ ਗਿੱਲੇ ਸਾਨੂੰ ਸੁੱਕੇ ਪਾਵੇ। ਮਾਂ ਸਾਨੂੰ ਬੋਲਣਾ ਸਿਖਾਵੇ, ਆਪ ਗਿੱਲੇ ਸਾਨੂੰ ਸੁੱਕੇ ਪਾਵੇ। ਦੁੱਧ ਪਿਲਾਉਂਦੀ ਰਾਤਾਂ ਨੂੰ ਉੱਠ ਕੇ, ਭੁੱਖਾ ਨਾ ਸੋਵੇਂ ਤਾਂ ਲੋਕੋ, ਰੱਬ ਬਰਾਬਰ ਹੁੰਦਾ ਮਾਂ ਦਾ ਨਾਂ ਲੋਕੋ। ਅਜੇ ਬੱਚਾ ਬੋਲਣਾ ਨਹੀਂ ਸੀ ਜਾਣਦਾ ਤੇ ਬੋਲਣ ਤੋਂ ਪਹਿਲਾਂ, ਰੱਬ ਕਹਿਣ ਤੋਂ ਪਹਿਲਾਂ ਮਾਂ ਕਹਿਣਾ ਸਿੱਖਿਆ। ਇਹ ਸਾਧ ਸੰਗਤ ਜੀ, ਇਹ ਮਾਂ ਦਾ ਰੁਤਬਾ ਹੈ ਸਾਧ ਸੰਗਤ ਜੀ, ਬਹੁਤ ਵੱਡਾ ਹੈ। ਬਚਪਨ ਚੇਤੇ ਕਰਕੇ ਅੱਜ ਵੀ ਵਕਤ ਜਿਹਾ ਰੁਕ ਜਾਂਦਾ ਏ, ਮਾਂ ਤੇਰੀ ਮਮਤਾ ਅੱਗੇ ਸਿਰ ਮੇਰਾ ਝੁਕ ਜਾਂਦਾ ਏ। ਗੱਲ ਗੱਲ ਨਹੀਂ ਸੀ ਆਉਂਦੀ, ਮੂੰਹੋਂ ਬੋਲਣਾ ਨਹੀਂ ਆਉਂਦਾ ਸੀ, ਅਸੀਂ ਉਦੋਂ ਮਾਂ ਕਿਹਾ ਜਦੋਂ ਸਾਨੂੰ ਬੋਲਣਾ ਨਹੀਂ ਆਉਂਦਾ ਸੀ। ਜਦੋਂ ਮੈਂ ਮੂੰਹੋਂ ਕਿਸੇ ਦਾ ਨਾਂ ਲੈਣਾ ਸਿੱਖਿਆ, ਤੇ ਭਾਈ ਸਾਹਿਬ ਲਿਖਦੇ ਆ, ਕਹਿੰਦੇ ਰੱਬ ਕਹਿਣ ਤੋਂ ਪਹਿਲਾਂ ਮੈਂ ਮਾਂ ਕਹਿਣਾ ਸਿੱਖਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ।
ਰੱਬ ਦਾ ਨਾਮ ਲੈਣ ਤੋਂ ਪਹਿਲਾਂ।